ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ ਕਿੱਦਾਂ, ਸਾਰਾ ਠੀਕ ਠਾਕ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੇਰੇ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਤਰੀਕ ਹੋ ਗਈ ਹੈ ਜੀ 24 ਤੇ ਦਿਨ ਹੋ ਗਿਆ ਅੱਜ ਸ਼ੁੱਕਰਵਾਰ ਤੇ ਟਾਈਮ ਹੋ ਗਿਆ ਮਾਰਨਿੰਗ ਦਾ, ਹੈ ਨਾ। ਤੇ ਦੇਖੋ ਜੀ, ਜਦੋਂ ਨਾ ਆਪਣਾ ਵਾਈਫਾਈ ਚੱਲਦਾ ਸੀਗਾ, ਚਲੋ ਡੇਲੀ ਵੀਡੀਓ ਅਪਲੋਡ ਹੁੰਦੀਆਂ ਸੀਗੀਆਂ, ਵਲੌਗ ਆਉਂਦੇ ਸੀਗੇ। ਤੇ ਹੁਣ ਦੀਵਾਲੀ ਦੇ ਵਲੌਗ ਚੱਲਣ ਡੇ ਸੀਗੇ, ਤੇ ਉਹੀ ਭਾਈ ਅੱਜ ਮੈਂ ਹੁਣ ਘਰ ਤੋਂ ਸਟਾਰਟਿੰਗ ਕਰ ਰਹੀ ਹਾਂ ਜਾਣੀ ਨਾ, ਤੇ ਬਹੁਤ ਦਿਨਾਂ ਬਾਅਦ। ਤੇ ਅੱਜ ਨਾ ਕੋਈ ਸਬਜ਼ੀ ਖਾਣ ਨੂੰ ਮਨ ਕਰਦਾ, ਨਾ ਕੋਈ ਦਾਲ ਖਾਣ ਨੂੰ ਮਨ ਕਰਦਾ ਨਾ। ਜਾਣੀ ਜਦੋਂ ਆਪਾਂ ਨੂੰ ਜਿੱਦਾਂ ਕਹਿ ਲਓ ਵੀ ਬਾਈ ਹੋਵੇ ਨਾ, ਬਾਈ ਹੋਈ ਹੋਵੇ ਜਾਂ ਕਿੱਦਾਂ ਵੀ ਹੈ ਨਾ, ਤੇ ਮੂੰਹ ਦਾ ਸਵਾਦ ਨਾ ਚੇਂਜ ਹੋ ਗਿਆ ਹੋਵੇ, ਤਾਂ ਆਪਾਂ ਨੂੰ ਇਹ ਮਸਾਲਾ ਬਣਾ ਕੇ ਖਾ ਲੈਣਾ ਚਾਹੀਦਾ ਆ। ਤਾਂ ਅੱਜ ਬਣਾਵਾਂਗੇ ਮਸਾਲਾ ਬਾਈ ਦੂਰ ਕਰਨੇ ਨੂੰ। ਵਿੱਚ ਅਦਰਕ ਪਾ ਲਿਆ ਮੈਂ, ਡੇਢ ਗੱਠੀ ਪਾਈ ਹੈ, ਤੇ ਪਿਆਜ਼ ਪਾਏ ਤਿੰਨ ਛੋਟੇ ਛੋਟੇ, ਤੇ ਵਿੱਚ ਪਾ ਲਿਆ ਫਿਰ ਲਸਣ, ਤੇ ਇਹਨੂੰ ਕੁੱਟਾਂਗੇ, ਕੁੰਡੇ 'ਚ ਪਾਵਾਂਗੇ। ਤੇ ਅੱਜ ਚੌਪਰ ਨਾਲ ਨਹੀਂ ਚੌਪ ਕਰਨਾ ਇਹਨੂੰ ਮੈਂ, ਤੇ ਇਹਨੂੰ ਇਹਦੇ ਨਾਲ ਹੀ ਲਸਣ ਅਤੇ ਹਰੀਆਂ ਮਿਰਚਾਂ, ਟਮਾਟਰ, ਕਿਉਂ ਇਹਦੇ ਨਾਲ ਬਹੁਤ ਟੇਸਟੀ ਚੀਜ਼ ਬਣਦੀ ਹੈ ਨਾ, ਤੇ ਬਹੁਤ ਵਧੀਆ ਬਣਦੀ ਆ। ਤੇ ਆਹ ਲਓ ਜੀ, ਤੇ ਲੂਣ ਤੇ ਹਲਦੀ, ਸਬਜ਼ੀ ਵਾਲਾ ਭਾਈ ਵੀ ਆ ਗਿਆ। ਤੇ ਲੂਣ ਤੇ ਹਲਦੀ ਹੁਣ ਪਾਵਾਂਗੇ। ਤੇ ਹੁਣ ਮੈਂ ਕੁੱਟੂੰਗੀ ਇਹਨੂੰ। ਲੈ ਲਓ ਮੂਲੀਆਂ, ਫਿਰ ਆਪਣੇ ਵਾਧੂ ਹੋ ਜਾਣੀਆਂ। ਮਸਾਲਾ ਜਿਹਾ ਬਣਾਉਣਾ ਅੱਜ ਮੈਂ, ਕੁਛ ਨਹੀਂ ਹੋਰ ਬਣਾਉਣਾ। ਬਾਈ ਵੀ ਚੱਕੀ ਜਾਊਗੀ, ਹੈ ਨਾ। ਤੇ ਇਹਦੇ ਨਾਲ ਬਹੁਤ ਵਧੀਆ ਹੋ ਜਾਂਦਾ, ਰੋਟੀ ਇੱਕ ਦੋ ਵਾਧੀਆਂ ਖਾਧੀ ਜਾਂਦੀਆਂ। ਤੇ ਕਦੀ ਕਦੀ ਇਹ ਵੀ ਚੀਜ਼ ਬਣਾ ਕੇ ਖਾ ਲੈਣੀ ਚਾਹੀਦੀ ਹੈ ਨਾ। ਤੇ ਦੇਖੋ, ਜਿਹੜਾ ਆਪਾਂ ਕੁੰਡੇ ਘੋਟਣੇ ਨਾਲ ਤੜਕਾ ਕੁੱਟਦੇ ਆ ਨਾ, ਤੇ ਜਦੋਂ ਇਹ ਭਾਂਡੇ 'ਚ ਪੈਂਦਾ ਆ ਤਾਂ ਉਦੋਂ ਹੀ ਬਹੁਤ ਸੋਹਣੀ ਸਮੈਲ ਆਉਣ ਲੱਗ ਪੈਂਦੀ ਹੈ। ਜਿਹੜਾ ਕੁੱਟ ਕੇ ਨਾ ਇਹਦਾ, ਜਿੱਦਾਂ ਵਿੱਚੋਂ ਇਹਦਾ ਪਾਣੀ ਨਿਕਲਦਾ ਆ, ਤਾਂ ਉਹਦਾ ਟੇਸਟ ਬਹੁਤ ਸੋਹਣਾ ਆਉਂਦਾ ਆ। ਤੇ ਲਓ ਜੀ, ਇਹਨੂੰ ਮੈਂ ਸਾਰੇ ਕੁੱਟ ਲੈਣਾ ਇੱਦਾਂ ਹੀ। ਪਹਿਲਾਂ ਮੇਰਾ ਇਰਾਦਾ ਸੀਗਾ ਵੀ ਮੈਂ ਚੌਪਰ ਨਾਲ ਚੌਪ ਕਰਾਂ, ਫਿਰ ਮੈਂ ਕਿਹਾ ਨਹੀਂ, ਕੁੰਡੇ ਘੋਟਣੇ ਨਾਲ ਬਹੁਤ ਟੇਸਟ ਵਧੀਆ ਆਉਂਦਾ ਆ। ਜਿੱਦਾਂ ਆਪਾਂ ਇਹਦਾ ਨਾ ਤੜਕਾ ਕੁੱਟ ਕੇ ਆਲੂ ਤੇ ਟਮਾਟਰ ਦੀ ਤਰੀ ਬਣਾਈਏ, ਉਹ ਵੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਨਾ। ਪਤਾ ਨਹੀਂ ਕੁੰਡੇ ਘੋਟਣੇ ਵਿੱਚ ਨਾ ਜਾਦੂ ਹੀ ਆ ਇੱਕ ਹਿਸਾਬ ਦਾ। ਤੇ ਨਾਨੀਆਂ ਦਾਦੀਆਂ ਵਧੀਆ ਹੁੰਦਾ ਸੀ ਟਾਈਮ ਉਦੋਂ। ਤੇ ਉਹਨਾਂ ਨੇ ਬਸ ਹੁਣ ਹੀ ਆ ਚੌਪਰ ਆ ਗਏ ਆ, ਮਸ਼ੀਨਾਂ ਹੋਣੀ, ਸਾਰਾ ਕੁਛ ਨਵਾਂ ਹੀ ਆ ਗਿਆ ਨਾ। ਇਹ ਦੇਸੀ ਤਰੀਕੇ ਹੈ ਨਾ ਸਾਡੇ ਨਾਨੀ ਦਾਦੀਆਂ ਦੇ ਪੁਰਾਣੇ, ਇਹ ਵਧੀਆ ਹੁੰਦੇ ਸੀਗੇ ਹੈ ਨਾ। ਤੇ ਇਹਨਾਂ 'ਚ ਸਕੂਨ ਮਿਲਦਾ ਆ। ਹੁਣ ਤਾਂ ਆਪਾਂ ਨੂੰ ਕਾਹਲੀ ਨੇ ਮਾਰ ਲਿਆ ਵੀ ਫਟਾਫਟ ਚੀਜ਼ ਬਣ ਕੇ ਤਿਆਰ ਹੋ ਜਾਵੇ ਨਾ। ਤੇ ਟਾਈਮ ਦੀ ਆਪਾਂ ਟਾਈਮ ਨੂੰ ਬਚਾਉਂਦੇ ਹਾਂ ਵੀ ਸਾਡਾ ਟਾਈਮ ਬਚ ਜਾਵੇ ਜਾਂ ਕਿੱਦਾਂ ਵੀ ਨਾ, ਪਰ ਨਹੀਂ, ਸਿਹਤ ਨਾਲੋਂ ਕੁਛ ਨਹੀਂ ਹੈਗਾ ਨਾ ਉੱਪਰ, ਪਹਿਲਾਂ ਸਿਹਤ ਜ਼ਰੂਰੀ ਆ।
ਤੇ ਲਓ ਜੀ, ਹੁਣ ਮੈਂ ਨਾ ਤੜਕਾ ਲਾਉਣੀ ਆ ਨਾ ਸਾਰੇ ਨੂੰ ਕੁੱਟ ਕੇ, ਤੇ ਕੁੱਟਣ ਦੇ ਨਾਲ ਹੀ ਸਾਰੀ ਨਾ ਸੋਹਣੀ ਸਮੈਲ ਆਉਣ ਲੱਗ ਪੈਂਦੀ ਆ। ਬਾਕੀ ਮਿਰਚ ਮਸਾਲਾ ਆਪਾਂ ਤੜਕੇ ਦੇ ਵਿੱਚ ਹੀ ਪਾਵਾਂਗੇ। ਤੇ ਚਲੋ ਜੀ, ਠੀਕ ਹੈ, ਇਹਨੂੰ ਕੁੱਟ ਲਈਏ ਹੁਣ। ਲਓ ਜੀ, ਕੜਾਹੀ ਆਪਾਂ ਰੱਖ ਲਈ ਗੈਸ ਤੇ, ਤੇ ਤੇਲ ਪਾ ਲਿਆ ਤੇ ਇਹਦੀ ਸਮੈਲ ਆਉਣ ਡਈ ਆ ਹੁਣ। ਤੇਲ ਤੇ ਵੈਸੇ ਤੜਿਆ ਹੀ ਆ। ਤੇ ਆਪਾਂ ਇਹਦੇ ਵਿੱਚ ਪਾਉਂਦੇ ਆ ਜੀਰਾ, 1.5 ਚਮਚ ਜੀਰੇ ਦਾ ਪਾਉਂਦੇ ਆ। ਤੇ ਇਹਦਾ ਤੜਕਾ ਸਾਰਾ ਕੁੱਟ ਲਿਆ ਮੈਂ, ਤੇ ਆਹ ਦੇਖੋ, ਤੇ ਕੁੰਡੇ 'ਚ ਤੜਕਾ ਆਪਾਂ ਜਲਾਵਾਂਗੇ ਤੇ ਸਬਜ਼ੀ ਵਧੀਆ ਜਿਹੀ, ਯਾਨੀ ਤਰੀ ਬਣਾ ਕੇ ਵਧੀਆ ਜਿਹੀ ਪਤਲੀ ਜਿਹੀ ਰੋਟੀ ਨਾਲ ਖਾਵਾਂਗੇ ਨਾ। ਤੇ ਥੋੜ੍ਹਾ ਤੇਜ਼ ਤੇਜ਼ ਕਰਦੇ ਆਂ ਗੈਸ। ਤੇ ਚਲੋ ਜੀ। ਜਿਹੜਾ ਕੁੱਟਿਆ ਮਸਾਲਾ ਆ, ਪਾਉਣੇ ਆ। ਤੇ ਆਹ ਲਓ ਜੀ। ਤੇ ਇਹਦੇ ਵਿੱਚ ਪਾਣੀ ਪਾ ਕੇ ਤੇ ਇਹ ਵੀ ਜਿਹੜਾ ਪਾਣੀ ਤੜਕੇ 'ਚ ਪਾ ਲੈਣਾ ਹੈ। ਲਓ ਜੀ, ਆਪਾਂ ਕੁੰਡਾ ਵੀ ਧੋ ਕੇ ਪਾ ਲਿਆ ਤੇ ਵਿੱਚ ਤੜਕੇ 'ਚ ਪਾ ਲਿਆ ਪਾਣੀ। ਤੇ ਹੁਣ ਚੰਗੀ ਤਰ੍ਹਾਂ ਸੁਕਾਉਂਦੇ ਆ ਇਹਨੂੰ ਤੇ ਤੜਕੇ ਨੂੰ ਭੁੰਨਦੇ ਆ। ਤੇ ਵਾਹ ਵਾਹ, ਸਮੈਲ ਕੈਸੀ ਆਉਣ ਡਈ ਆ। ਇੱਕ ਦਵਾਈ ਆ ਇਹ, ਇਹ ਇੱਕ ਮਸਾਲਾ ਨਹੀਂ ਹੈਗਾ, ਇੱਕ ਦਵਾਈ ਆ ਤੇ ਬਹੁਤ ਲਾਭਦਾਇਕ ਦਵਾਈ ਆ ਇਹ। ਚਲੋ ਜੀ, ਇਹਨੂੰ ਭੁੰਨਦੇ ਆ, ਫਿਰ 'ਚ ਮਿਰਚ ਮਸਾਲਾ ਪਾਉਂਦੇ ਆ।
ਹਾਂਜੀ, ਤੜਕਾ ਮਸਾਲਾ ਜੇਹੜਾ ਭੁੱਜ ਗਇਆ ਤੇ ਪਾਣੀ ਸੁੱਕ ਗਇਆ, ਬਸ ਥੋੜ੍ਹਾ ਬਹੁਤਾ ਰਹਿ ਗਿਆ, ਇੰਨਾ ਕੁ ਆਪਾਂ ਰੱਖਾਂਗੇ। ਤੇ ਸਮੈਲ ਇੰਨੀ ਸੋਹਣੀ ਆਉਣ ਡਈ ਆ ਤੇ ਮੈਂ ਤਾਂ ਸਮੈਲ ਦੇ ਨਾਲ ਹੀ ਰੱਜੀ ਜਾਣ ਡਈ ਆਂ ਨਾ। ਤੇ ਆਪਾਂ ਇੱਕ ਚਮਚ ਪਾਤਾ ਹਲਦੀ ਦਾ, ਥੋੜ੍ਹੀ ਵੈਸੇ ਪਹਿਲਾਂ ਵੀ ਪਾਈ ਸੀਗੀ। ਤੇ ਆਹ ਲਓ ਜੀ, ਦੋ ਚਮਚ ਪਾਉਣੇ ਆਪਾਂ ਮਸਾਲੇ ਦੇ, ਤੇ ਸੋਹਣੀ ਸਮੈਲ ਆਵੇ, ਘਰ ਦਾ ਪਿਓਰ ਮਸਾਲਾ। ਤੇ ਇੰਨੀ ਕੁ ਥੋੜ੍ਹੀ ਜਿਹੀ ਮਿਰਚ ਪਾਉਂਦੇ ਆਂ, ਕਿਉਂ ਵਿੱਚ ਹਰੀ ਮਿਰਚ ਵੀ ਪਾਈ ਆ ਮੈਂ। ਤੇ ਇੱਕ ਚਮਚ ਪਾਉਂਦੇ ਆਂ ਲੂਣ ਦਾ, ਹੈ ਨਾ। ਤੇ ਵਿੱਚ ਆਪਾਂ ਸੁੰਢ ਨਹੀਂ ਪਾਉਣੀ ਹੈਗੀ, ਸਿਰਫ ਇੱਦਾਂ ਮਸਾਲਾ ਬਣਾਉਣਾ ਆ। ਚਲੋ ਜੀ, ਬਸ ਇੱਦਾਂ ਸਿੰਪਲ ਤਰੀਕੇ ਨਾਲ ਬਣਾਉਣੀ ਆ ਆਪਾਂ ਮਸਾਲਾ ਅੱਜ। ਅੱਜ ਮਸਾਲੇ ਰੋਟੀ, ਜਿੱਦਾਂ ਹੁਣ ਆਹ ਮਸਾਲਾ ਬਣਿਆ ਹੈ ਨਾ, ਰੋਟੀ ਤੇ ਰੱਖ ਕੇ ਖਾਓ ਇਹਨੂੰ ਇੱਦਾਂ ਹੀ, ਤੇ ਇੱਕ ਤੇ ਟੇਸਟੀ ਲੱਗਦਾ, ਬਹੁਤ ਹੀ ਜ਼ਿਆਦਾ ਸਵਾਦ ਲੱਗਦਾ ਨਾ, ਤੇ ਮੂੰਹ ਦਾ ਸਵਾਦ ਵੀ ਬਹੁਤ ਸੋਹਣਾ ਹੋ ਜਾਂਦਾ ਹੈ। ਤੇ ਆਹ ਦੇਖੋ ਜੀ, ਮਸਾਲਾ ਹੋ ਗਿਆ ਤਿਆਰ। ਤੇ ਇਹਦੇ ਵਿੱਚ ਪਾਉਂਦੇ ਆ ਪਾਣੀ। ਫਿਰ ਮੈਂ ਤਵਾ ਵੀ ਧੋ ਕੇ ਰੱਖ ਲਿਆ ਤੇ ਫਿਰ ਅੱਜ ਫੁਲਕੇ ਲਾਵਾਂਗੇ। ਲਓ ਜੀ। ਤੇ ਥੋੜ੍ਹਾ ਜਿਹਾ ਹੋਰ ਪਾਣੀ ਪਾਵਾਂਗੇ। ਤੇ ਚਲੋ ਜੀ, ਹੁਣ ਆਪਾਂ ਬਣਾਉਂਦੇ ਆਂ। ਤੇ ਜਦ ਤੱਕ ਰੋਟੀ ਪੱਕਦੀ ਆ, ਉਦੋਂ ਤੱਕ ਤਰੀ ਬਣ ਜੂਗੀ ਨਾ। ਮਿੰਟੋ ਮਿੰਟ ਹੀ ਸਾਰੇ ਕੰਮ। ਹੁਣ ਆਟਾ ਕੱਢੀਏ ਫਰਿੱਜ ਚੋਂ। ਸਵੇਰੇ ਮੈਂ ਗੁੰਨ੍ਹ ਕੇ ਰੱਖ ਲਿਆ ਸੀਗਾ। ਤੇ ਚਲੋ ਜੀ, ਹੁਣ ਰੋਟੀ ਪਕਾਈਏ। ਤੇ ਰੋਟੀ ਪਕਾ ਕੇ ਫਿਰ ਰੱਖ ਲੈਣੀ ਆ। ਤੇ ਲਓ ਜੀ, ਮਸਾਲਾ ਬਣ ਗਿਆ ਤੇ ਦੇਖੋ ਕਲਰ ਕਿੰਨਾ ਵਧੀਆ ਆ। ਤੇ ਇੰਨਾ ਕੁ ਪਤਲਾ ਇਹਨੇ ਮੈਂ ਰੱਖਿਆ, ਜ਼ਿਆਦਾ ਗਾੜ੍ਹਾ ਹੋ ਜਾਂਦਾ, ਜ਼ਿਆਦਾ ਰਹਿੰਦੀ ਹੈ ਤਾਂ। ਹਜੇ ਵਿੱਚ ਅਦਰਕ ਨਹੀਂ ਪਾਇਆ ਮੈਂ। ਤੇ ਕਲਰ ਕਿੰਨਾ ਸੋਹਣਾ ਆਉਂਦਾ ਹੈ ਨਾ, ਟਮਾਟਰ ਦਾ ਵੀ ਕਲਰ ਆ ਗਿਆ, ਲਾਲ ਮਿਰਚ ਦਾ ਵੀ। ਤੇ ਦੇਖੋ, ਦੇਖਣ 'ਚ ਕਿੰਨਾ ਵਧੀਆ ਕਲਰ ਆ ਤਾਂ ਔਰ ਖਾਣ 'ਚ ਕਿੰਨਾ ਵਧੀਆ ਹੋਊਗਾ ਨਾ। ਦੇਖੋ ਜੀ, ਤੇ ਰੋਟੀ ਪਾ ਲਈ ਮੈਂ, ਤੇ ਰੋਟੀ ਵੀ ਮੇਰੀ ਪੱਕ ਚੁੱਕੀ ਆ। ਤੇ ਹੁਣ ਰੋਟੀ ਖਾਂਦੇ ਆ ਤੇ ਖਾਣ ਦੀ ਤਿਆਰੀ ਆ ਹੁਣ। ਡਾਕਟਰ ਸਾਹਿਬ ਨੂੰ ਪਹਿਲਾਂ ਫੜਾ ਕੇ ਆਉਂਦੇ, ਫਿਰ ਮੈਂ ਆਪ ਖਾਊਂਗੀ ਨਾ। ਠੀਕ ਆ। ਤੇ ਤਰੀ ਸਮੈਲ ਬਹੁਤ ਸੋਹਣੀ ਆਉਣ ਡਈ ਆ, ਇੱਕਦਮ ਓਕੇ ਆ, ਦਵਾਈ ਨਿਰੀ।
ਲਓ ਜੀ, ਰੋਟੀ ਪਾਣੀ ਖਾ ਪਕਾ ਲਿਆ ਤੇ ਭਾਂਡੇ ਵੀ ਕਰ ਲਏ ਸਾਫ਼, ਤੇ ਥੋੜ੍ਹਾ ਮੈਨੂੰ ਹਨੇਰਾ ਹੀ ਹੋ ਗਿਆ ਤੇ ਵਲੌਗ the and ਕਰਨ ਦਾ ਮੈਨੂੰ ਚੇਤਾ ਭੁੱਲ ਗਿਆ ਸੀਗਾ। ਤੁਹਾਨੂੰ ਪਤਾ ਕੰਮ ਕਾਰ ਅੱਜ ਕੱਲ੍ਹ ਬਹੁਤ ਆ ਤੇ ਦਿਨ ਹੈਗੇ ਛੋਟੇ ਤੇ ਕੰਮ ਮੇਰੀਆਂ ਭੈਣਾਂ ਦੇ ਓਨੇ ਹੀ ਆ, ਦਿਨ ਜਾਂਦੇ ਦੌੜੇ ਭੱਜੇ, ਹੈ ਨਾ। ਇਸ ਕਰਕੇ ਰੋਟੀ ਪਾਣੀ ਸਾਰਾ ਕੁਛ ਫਿਨਿਸ਼ ਹੋ ਗਿਆ, ਭਾਂਡੇ ਵੀ ਸਾਫ਼ ਕਰ ਲਿਆ। ਤੇ ਦੇਖੋ ਜੀ, ਕੰਮ ਕਾਰ ਤਾਂ ਨਿਬੜਦੇ ਨਹੀਂ ਨਾ, ਸਾਰੀ ਦਿਹਾੜੀ ਬਸ ਲੱਗੇ ਰਹੇ, ਜਿਉਂ ਸਵੇਰ ਤੋਂ ਹਨੇਰੇ ਤੋਂ ਉੱਠ ਪਈਦਾ ਆ ਤੇ ਕੰਮ ਕਾਰ ਦੁਆਲੇ ਲੱਗੇ ਰਹੀਦਾ ਆ ਤੇ ਸਮਾਂ ਕੀ ਜਾਣਾ ਹੁੰਦਾ ਭੈਣ ਭਰਾਵਾਂ ਨੂੰ ਕੋਲ ਮਿਲਣ ਤੇ ਉਹ ਨਹੀਂ ਜਾ ਹੁੰਦਾ ਹੈਗਾ, ਬਸ ਇੱਦਾਂ ਹੀ ਕੰਮਾਂ ਕਾਰਾਂ 'ਚ ਟਾਈਮ ਲੰਘ ਜਾਂਦਾ। ਦੇਖੋ, ਦਿਨ ਬਹੁਤ ਛੋਟੇ ਆ, ਇਸ ਦਿਨਾਂ ਤੋਂ ਵੀ ਅੱਗੇ ਵੀ ਗਾਂਹ ਦਿਨ ਬਹੁਤ ਛੋਟੇ ਹੋ ਜਾਣੇ ਆ। ਚਲੋ ਖੈਰ, ਕੰਮ ਕਰਦੇ ਚੱਲੀ ਜਾਣੇ ਆ। ਤੇ ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤਹਿ ਤਹਿ ਦਿਲੋਂ ਧੰਨਵਾਦ। ਸਾਡੇ ਵਲੌਗ ਨੂੰ ਪਸੰਦ ਕਰਦੇ, ਦੇਖਦੇ ਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਦੇ ਆ ਮੇਰੇ ਭੈਣਾਂ ਸਾਰੀਆਂ ਨਾ, ਤੇ ਚੜ੍ਹਦੀ ਕਲਾ 'ਚ ਰਹਿਣ ਤੇ ਭਰਾ ਵੀ ਨਾਲ। ਤੇ ਅਸੀਂ ਲਾਈਵ ਵੈਸੇ ਘੱਟ ਹੀ ਆਈਦਾ ਹੁਣ, ਤੇ ਇੱਦਾਂ ਕੰਮਾਂ ਕਾਰਾਂ 'ਚ ਟਾਈਮ ਲੰਘ ਜਾਂਦਾ ਆ। ਤੇ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਤੁਸੀਂ ਇੰਨੀ ਸਪੋਰਟ ਕਰਦੇ ਆ ਤੇ ਤੁਹਾਡੀ ਸਪੋਰਟ ਦੇ ਨਾਲ ਅੱਗੇ ਤੋਂ ਅੱਗੇ ਚੱਲਾਂਗੇ। ਤੇ ਵੈਸੇ ਰਾਤ ਨੂੰ ਵੀਡੀਓ ਨਹੀਂ ਸਹੀ ਆਉਂਦੀ ਹੈਗੀ, ਤੇ ਚਲੋ ਖੈਰ, ਵਲੌਗ the and ਕਰਨਾ ਹੁੰਦਾ ਹੈ ਨਾ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਹਾਈਪ ਦਾ ਵੀ ਆਪਸ਼ਨ ਨੱਪ ਦਿਆ ਕਰੋ। ਹੋਰ ਮੇਰੇ ਗਾਇਜ਼ ਭੈਣਾਂ ਬਹੁਤ ਚੰਗੀਆਂ, ਬਹੁਤ ਵਧੀਆ ਆ, ਕਮੈਂਟ ਛੱਡਦੀਆਂ ਔਰ ਪੂਰੀ ਪੂਰੀ ਫੁੱਲ ਸਪੋਰਟ ਕਰਦੀਆਂ ਆ, ਯਾਨੀ ਵਲੌਗ ਨੂੰ ਫੁੱਲ ਦੇਖਦੀਆਂ ਤੇ ਫਿਰ ਕਮੈਂਟ ਵੀ ਛੱਡਦੀਆਂ ਵੀ ਅਸੀਂ ਫੁੱਲ ਦੇਖਿਆ ਨਾ। ਦੇਖੋ ਜੀ, ਮੈਂ ਵੀ ਆਪਣੀਆਂ ਭੈਣਾਂ ਜਿਹੜੀਆਂ ਮਤਲਬ ਮੈਨੂੰ ਸਪੋਰਟ ਕਰਦੀਆਂ, ਮੈਂ ਵੀ ਦੇਖਦੀ ਹੁੰਦੀ ਉਹਨਾਂ ਨੂੰ, ਉਹਨਾਂ ਵਲੌਗ ਦੇਖਦੀ ਹਾਂ, ਫੁੱਲ ਵਾਚ ਕਰਦੀ ਹੁੰਦੀ ਹਾਂ। ਤੇ ਸਾਥ ਸਪੋਰਟ ਕਰੋ ਜੀ, ਇੱਥੇ ਕੁਛ ਲੈਣ ਨਹੀਂ ਜਾਣਾ ਹੈਗਾ, ਸਭ ਕੁਛ ਇੱਥੇ ਛੱਡ ਜਾਣਾ ਹੈ, ਅੱਗੇ ਪਰਮਾਤਮਾ ਦੀ ਮਰਜ਼ੀ ਹੈ ਨਾ। ਤੇ ਬਸ ਵੱਧ ਤੋਂ ਵੱਧ ਇੱਕ ਦੂਜੇ ਦੀ ਸਪੋਰਟ ਕਰਿਆ ਕਰੋ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਏ ਜੀ, ਗੁੱਡ ਬਾਏ ਜੀ ਸਾਰਿਆਂ ਨੂੰ।